ਅੱਜ ਅਸੀਂ ਪਹੁੰਚੇ ਸੀ ਜੀ ਗੁਰੂ ਨਾਨਕ ਫ੍ਰੀ ਕਿਚਨ ਵੱਲੋਂ ਜਿਹੜਾ ਹਰੇਕ ਹਫ਼ਤੇ ਵੰਡਿਆ ਜਾਂਦਾ ਫ੍ਰੀ, ਉਹਦੇ ਲਈ। ਤੇ ਅੱਜ ਇਹਨਾਂ ਨੇ ਔਰੰਜ ਵੰਡ ਰਹੇ ਆ। ਇਹਨਾਂ ਕੋਲ ਟਰੱਕ ਆਇਆ ਸੀ ਭਰ ਕੇ ਇਹਨਾਂ ਕੋਲ। ਹਰੇਕ ਹਫ਼ਤੇ ਇਹ ਲੋੜਵੰਦਾਂ ਨੂੰ ਜਿਹੜਾ ਸਮਾਨ ਆ ਗਰੋਸਰੀ ਦਾ ਦਿੰਦੇ ਆ। ਅੱਜ ਇਹਨਾਂ ਨੇ ਪ੍ਰਬੰਧ ਕੀਤਾ ਸੀ ਸੰਤਰੇ ਦਾ, ਔਰੰਜ ਦਾ ਟਰੱਕ ਭਰ ਕੇ ਲਿਆਏ ਆ, ਸੰਤਰੇ ਵੰਡਣਗੇ, ਜਿਹਦੇ ਵਿੱਚ ਉਹਨਾਂ ਦੇ ਵਲੰਟੀਅਰ ਜਿਹੜੇ ਆ, ਮੌਸਮ ਭਾਵੇਂ ਠੰਡਾ ਆ ਪਰ ਫਿਰ ਵੀ ਬੜੀ ਦ੍ਰਿੜਤਾ ਦੇ ਨਾਲ ਸੇਵਾ ਕਰ ਰਹੇ ਨੇ। ਤਕਰੀਬਨ 250 ਤੋਂ ਜ਼ਿਆਦਾ ਇਹ ਲੋਕ ਅੱਜ ਔਰੰਜ ਜਿਹੜੇ ਆ ਲੈ ਕੇ ਘਰ ਜਾਣਗੇ। ਗਰੋਸਰੀ ਤਾਂ ਤਕਰੀਬਨ ਇਹਨਾਂ ਦਾ 3-3 ਹਜ਼ਾਰ ਰੋਜ਼ ਦਾ ਵਿਅਕਤੀ ਆ ਜਿਹੜਾ ਰਿਸੀਵ ਕਰਕੇ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਫ੍ਰੀ ਕਿਚਨ ਕੈਲਗਰੀ ਹਰ ਸ਼ਨੀ ਜਾਂ ਐਤਵਾਰ ਨੂੰ ਕੋਈ ਇੱਕ ਦਿਨ ਪਿਕ ਕਰ ਲਈਦਾ, ਜਿੱਦਣ ਵੈਦਰ ਸਹੀ ਹੁੰਦਾ ਹੈ, ਤੇ ਕੈਲਗਰੀ ਦੇ ਡਿਫਰੈਂਟ ਏਰੀਏ ਦੇ ਵਿੱਚ, ਡਿਫਰੈਂਟ ਕਮਿਊਨਿਟੀ ਦੇ ਵਿੱਚ ਇਹ ਲੰਗਰ ਲੱਗਦਾ ਹੈ, ਜਿਹਦੇ ਵਿੱਚ ਗਰੋਸਰੀ ਵੰਡੀ ਜਾਂਦੀ ਹੈ ਜੀ, ਫ੍ਰੀ ਵਰਤਾਈ ਜਾਂਦੀ ਹੈ। ਬਹੁਤ ਸਾਰੇ ਮੈਸੇਜ ਆਉਂਦੇ ਆ ਜੀ, ਜੇ ਇੱਥੇ ਵਲੰਟੀਅਰ ਕਰਨਾ ਹੋਵੇ, ਕੁਝ ਡੋਨੇਟ ਕਰਨਾ ਹੋਵੇ, ਕੋਈ ਸਮਾਨ ਲੈ ਕੇ ਆਉਣਾ ਹੋਵੇ, ਕੋਈ ਚਾਹ ਪਾਣੀ ਲੈ ਕੇ ਆਉਣਾ ਹੋਵੇ ਵਲੰਟੀਅਰ ਲਈ, ਤੇ ਕੀ ਪ੍ਰੋਸੀਜਰ ਆ? ਥੋੜ੍ਹੇ ਬਹੁਤ ਲੋਕ ਸਾਡੇ ਨਾਲ ਨਾਰਾਜ਼ ਵੀ ਹੋਣਗੇ ਕਿਉਂਕਿ ਅਸੀਂ ਜ਼ਿਆਦਾ ਰਿਪਲਾਈ ਨਹੀਂ ਕਰਦੇ ਉਹਨਾਂ ਮੈਸੇਜਾਂ ਦਾ ਫੇਸਬੁੱਕ ਤੇ। ਉਹਦਾ ਕਾਰਨ ਇਹ ਹੈ ਕਿ ਇੱਧਰ ਇੰਨੇ ਕੁ ਜ਼ਿਆਦਾ ਬਿਜ਼ੀ ਹੋਈਦਾ ਹੈ। ਸੋ ਬਹੁਤ ਲੋਕਾਂ ਨੂੰ ਇਹਦਾ ਰਿਪਲਾਈ ਦੇਣਾ ਚਾਹੁੰਦੇ ਆ ਤੁਹਾਡੇ ਪਲੇਟਫਾਰਮ ਦੇ ਥਰੂ ਕਿ ਜਿੰਨੇ ਕਿਸੇ ਨੇ ਵੀ ਕੋਈ ਵਲੰਟੀਅਰ ਕਰਨਾ ਵਾ, ਕੋਈ ਇਹਦੀ ਰਜਿਸਟ੍ਰੇਸ਼ਨ ਨਹੀਂ ਹੁੰਦੀ ਇੱਥੇ, ਨਾ ਤਾਂ ਸਮਾਨ ਲੈਣ ਲਈ ਤੇ ਨਾ ਵਲੰਟੀਅਰ ਕਰਨ ਲਈ।
10:30 ਵਜੇ ਜਿਹੜਾ ਇੱਥੇ ਆ ਗਿਆ, ਉਹ ਸਾਡਾ ਵਲੰਟੀਅਰ ਹੈ ਜੀ, ਉਹ ਸੇਵਾ ਕਰ ਸਕਦਾ ਹੈ। ਉਸ ਤੋਂ ਬਾਅਦ ਜਿਹੜਾ ਆਉਂਦਾ ਹੈ, ਉਹਨੂੰ ਹੱਥ ਜੋੜ ਕੇ ਅਗਲੇ ਹਫ਼ਤੇ ਦਾ ਸਕੇਜੂਲ ਦੱਸ ਦਈਦਾ ਤੇ ਨਾਲ ਕਹੀਦਾ ਵੀ ਤੁਸੀਂ ਸਮਾਨ ਲੈ ਕੇ ਜ਼ਰੂਰ ਜਾਇਓ। ਇਸ ਤੋਂ ਇਲਾਵਾ ਕੁਝ ਲੋਕ ਇਹ ਕਹਿੰਦੇ ਜੀ, ਜੇ ਚਾਹ ਪਾਣੀ ਲੈ ਕੇ ਆਉਣਾ ਹੋਵੇ ਵਲੰਟੀਅਰਾਂ ਵਾਸਤੇ, ਤੇ 70 ਤੋਂ ਲੈ ਕੇ 200 ਵਲੰਟੀਅਰ ਹੁੰਦਾ ਹੈ। ਡਿਪੈਂਡ ਕਰਦਾ ਵੀ ਕਿੰਨੇ ਟਰੱਕ ਆ ਤੇ ਕਿੰਨੀ ਕੁ ਲਾਈਨ ਅਪ ਆ, ਉਹਦੇ ਅਕੋਰਡਿੰਗ ਬਦਲਦੇ ਰਹਿੰਦੇ ਆ। ਸੋ ਜਿਹਨੂੰ ਕਿਸੇ ਨੇ ਵੀ ਉਹਨਾਂ ਵਲੰਟੀਅਰਾਂ ਵਾਸਤੇ ਕੁਝ ਲਿਆਉਣਾ ਹੁੰਦਾ, ਇੱਕ ਦਿਨ ਪਹਿਲਾਂ ਪੁੱਛ ਲਿਆ ਕਰੋ, ਫਰਾਈਡੇ ਸ਼ਾਮ ਨੂੰ ਕਨਫਰਮ ਕਰ ਲਿਆ ਕਰੋ ਵੀ ਕੀ ਆ। ਉਸ ਤੋਂ ਇਲਾਵਾ ਹੋਰ ਕਈ ਤਰ੍ਹਾਂ ਦੇ ਕਈਆਂ ਦੇ ਮੈਸੇਜ ਆ, ਕਈ ਡਾਊਟਸ ਆ, ਇੱਕ ਦਿਨ ਇੱਥੇ ਆ ਕੇ ਜ਼ਰੂਰ ਮਿਲਿਆ ਕਰੋ, ਮਿਲੋ, ਇੱਥੇ ਆਣ ਕੇ ਦੇਖੋ ਵੀ ਕੀ ਚੱਲਦਾ। ਉਸ ਤੋਂ ਬਾਅਦ ਜੋ ਵੀ ਤੁਹਾਡੇ ਸਵਾਲ ਆ, ਉਹਨਾਂ ਦੇ ਜਵਾਬ ਅਸੀਂ ਦੇਵਾਂਗੇ। ਦੋ ਫੁਲਕੇ ਘਰੋਂ ਜਾਣ ਲੱਗੇ ਕੰਮ ਤੇ ਐਕਸਟਰਾ ਜ਼ਰੂਰ ਲੈ ਜਾਇਆ ਕਰੋ। ਘਰ ਘਰ ਗੁਰੂ ਨਾਨਕ ਫ੍ਰੀ ਕਿਚਨ ਆ, ਜਿੱਥੇ ਕਿਤੇ ਕੰਮ ਕਰਦੇ ਉਹਨਾਂ ਨੂੰ ਦੇ ਦਿਆ ਕਰੋ। ਧੰਨਵਾਦ।
ਗੁਰੂ ਨਾਨਕ ਸਾਹਿਬ ਦਾ ਜਨਮ ਦਿਨ ਵੀ ਮਨਾਇਆ ਜਾ ਰਿਹਾ ਕੈਲਗਰੀ ਦੇ ਵਿੱਚ। ਅੱਜ ਗੁਰਦੁਆਰਾ ਦਸ਼ਮੇਸ਼ ਕਾਸ਼ਰ ਸੈਂਟਰ ਵਿਖੇ, ਤੇ ਅੱਜ ਇਹ ਮਹੀਨਾ ਜਿਹੜਾ ਜਿੱਥੇ ਬਲੱਡ ਡੋਨੇਟ ਕੈਂਪ ਵੀ ਲੱਗਦੇ ਆ, 84 ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਸ਼ਹੀਦ ਹੋਏ ਸੀ ਪਰਿਵਾਰ, ਉਹਨਾਂ ਦੀ ਯਾਦ ਵਿੱਚ ਖੂਨਦਾਨ ਵੀ ਲੱਗਦੇ ਆ। ਤੇ ਉੱਥੇ ਹੀ ਅੱਜ ਗੁਰੂ ਨਾਨਕ ਫ੍ਰੀ ਕਿਚਨ ਵਾਲਿਆਂ ਨੇ ਜਿਹੜਾ ਆਪਣਾ ਇਹ ਸੰਤਰੇ ਸੰਗਤਾਂ ਨੂੰ ਫ੍ਰੀ ਦੇਣ ਦਾ ਉਪਰਾਲਾ ਕੀਤਾ ਹੈ, ਬੜਾ ਸ਼ਲਾਘਾਯੋਗ ਆ। ਅਸੀਂ ਭਾਈ ਸਾਹਿਬ ਭਾਈ ਸੰਦੀਪ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਲਓ, ਅੱਜ ਹੁਣ ਇੰਨਾ ਹੀ, ਫੇਰ ਦੁਬਾਰਾ ਇੱਕ ਨਵੀਂ ਅਪਡੇਟ ਨਾਲ ਇਸੇ ਤਰ੍ਹਾਂ ਰੂਬਰੂ ਕਰਾਵਾਂਗੇ। ਜਦ ਤੱਕ ਤੁਸੀਂ ਖੁਸ਼ ਰਿਹਾ ਕਰੋ, ਹੋਰਾਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਿਆ।